ਮੇਰੀ ਨੂੰਹ ਕਰਦੀ ਹੀ ਕੀ ਹੈ, ਸਵੇਰੇ-ਸਵੇਰੇ ਹੀ ਦਾਲ-ਚੌਲ ਉਬਾਲ ਕੇ ਰੱਖ ਦਿੰਦੀ ਹੈ, ਫਿਰ ਸਾਰਾ ਦਿਨ ਫੋਨ ਚਲਾਉਂਦੀ ਰਹਿੰਦੀ ਹੈ। ਉਹ ਤਾਂ ਮੇਰੇ ਵਰਗੀ ਸਿੱਧੀ ਸੱਸ ਮਿਲ ਗਈ, ਨਹੀਂ ਤਾਂ ਕੋਈ ਹੋਰ ਸੱਸ ਹੁੰਦੀ ਤਾਂ ਇੱਕ ਮਿੰਟ ਵਿੱਚ ਇਸ ਨੂੰ ਠੀਕ ਕਰਕੇ ਰੱਖ ਦਿੰਦੀ। ਪਰ ਮੈਨੂੰ ਤਾਂ ਜ਼ਿਆਦਾ ਬਹਿਸ ਕਰਨੀ ਪਸੰਦ ਨਹੀਂ, ਇਸ ਲਈ ਨੂੰਹ ਨੂੰ ਖੁੱਲ੍ਹੀ ਛੋਟ ਮਿਲ ਗਈ ਹੈ। ਸ਼ਕੁੰਤਲਾ ਜੀ ਫੋਨ 'ਤੇ ਕਿਸੇ ਨਾਲ ਸ਼ਿਕਾਇਤ ਕਰ ਰਹੀ ਸੀ। ਉਸਦੀ ਨੂੰਹ ਨੇਹਾ ਉਸ ਸਮੇਂ ਉਸਦੇ ਕਮਰੇ ਦੇ ਬਾਹਰ ਹੀ ਸਫ਼ਾਈ ਕਰ ਰਹੀ ਸੀ। ਸੱਸ ਦੀ ਇਹ ਗੱਲ ਸੁਣ ਕੇ ਉਹ ਹੈਰਾਨ ਰਹਿ ਗਈ। ਸੱਸ ਦਾ ਕਿਹਾ ਹੋਇਆ ਹਰ ਕੰਮ ਉਹ ਫਟਾਫਟ ਨਿਪਟਾ ਲੈਂਦੀ ਸੀ। ਫੋਨ ਤਾਂ ਉਹ ਕਦੇ-ਕਦਾਈਂ ਹੀ ਹੱਥ ਵਿੱਚ ਲੈ ਪਾਉਂਦੀ ਸੀ। ਫਿਰ ਵੀ ਉਸਦੀ ਸੱਸ ਇਹ ਕਹਿ ਰਹੀ ਸੀ ਕਿ ਉਹ ਸਾਰਾ ਦਿਨ ਫੋਨ ਚਲਾਉਂਦੀ ਰਹਿੰਦੀ ਹੈ। ਉਸਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹ ਆਪਣੇ ਕਮਰੇ ਵਿੱਚ ਆਈ ਅਤੇ ਬਿਸਤਰ 'ਤੇ ਬੈਠ ਗਈ। ਉਹ ਸੋਚਣ ਲੱਗੀ ਕਿ ਮੰਮੀ ਜੀ ਦੇ ਕਹਿਣ 'ਤੇ ਵਿਆਹ ਤੋਂ ਬਾਅਦ ਮੈਂ ਨੌਕਰੀ ਨਹੀਂ ਕੀਤੀ। ਉਸਨੂੰ ਯਾਦ ਆਉਣ ਲੱਗਾ ਕਿ ਜਦੋਂ ਉਹ ਸ਼ੁਰੂ ਵਿੱਚ ਘਰ ਗ੍ਰਹਿਸਤੀ ਨੂੰ ਆਪਣੇ ਹਿਸਾਬ ਨਾਲ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਇੱਕ ਦਿਨ ਉਸਦੀ ਸੱਸ ਨੇ ਕਿਹਾ ਸੀ, "ਨੇਹਾ, ਤੂੰ ਹਰ ਰੋਜ਼ ਦੁਪਹਿਰ ਨੂੰ ਖਾਣਾ ਬਣਾਉਂਦੀ ਹੈ ਤਾਂ ਸਮਾਂ ਵੀ ਬਰਬਾਦ ਹੁੰਦਾ ਹੈ ਅਤੇ ਗੈਸ ਵੀ। ਇਸ ਤੋਂ ਚੰਗਾ ਤੂੰ ਸਵੇਰੇ-ਸਵੇਰੇ ਹੀ ਇਕੱਠਾ ਨਾਸ਼ਤਾ ਅਤੇ ਦੁਪਹਿਰ ਦਾ ਖਾਣਾ ਤਿਆਰ ਕਰ ਲਿਆ ਕਰ। ਇਸ ਨਾਲ ਦੁਪਹਿਰ ਨੂੰ ਥੋੜ੍ਹਾ ਸਮਾਂ ਵੀ ਬਚੇਗਾ, ਜਿਸ ਨਾਲ ਤੂੰ ਘਰ ਦੇ ਵਾਧੂ ਕੰਮ ਕਰ ਸਕੇਂਗੀ ਅਤੇ ਗੈਸ ਵੀ ਜ਼ਿਆਦਾ ਬਰਬਾਦ ਨਹੀਂ ਹੋਵੇਗੀ, ਕਿਉਂਕਿ ਇੱਕ ਵਾਰ ਦੀ ਸਬਜ਼ੀ ਨਾਲ ਦੋਵੇਂ ਵਕਤ ਦਾ ਕੰਮ ਚੱਲ ਜਾਵੇਗਾ।" ਇਹ ਗੱਲ ਸੁਣ ਕੇ ਉਸਨੂੰ ਥੋੜ੍ਹਾ ਅਜੀਬ ਤਾਂ ਲੱਗਿਆ ਸੀ, ਪਰ ਹੁਣ ਉਸ ਨੂੰ ਲੱਗ ਰਿਹਾ ਸੀ ਕਿ ਸਹੁਰੇ ਘਰ ਆਈ ਹਾਂ ਤਾਂ ਇਸ ਘਰ ਦੇ ਤੌਰ ਤਰੀਕਿਆਂ ਮੁਤਾਬਕ ਹੀ ਚੱਲਣਾ ਠੀਕ ਹੈ। ਇਸ ਲਈ ਉਸ ਦਿਨ ਤੋਂ ਬਾਅਦ ਉਸਨੇ ਸਵੇਰੇ-ਸਵੇਰੇ ਹੀ ਨਾਸ਼ਤਾ ਅਤੇ ਦੁਪਹਿਰ ਦੇ ਖਾਣੇ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਸਵੇਰੇ ਹੀ ਉਹ ਇੱਕ ਸਬਜ਼ੀ ਬਣਾਉਂਦੀ, ਰੋਟੀ ਬਣਾਉਂਦੀ ਅਤੇ ਸਬਜ਼ੀ ਨੂੰ ਵਧਾ ਕੇ ਬਣਾ ਲੈਂਦੀ, ਜਿਸ ਨਾਲ ਦੁਪਹਿਰ ਲਈ ਦਾਲ ਚਾਵਲ ਵੀ ਤਿਆਰ ਹੋ ਜਾਂਦੇ ਅਤੇ ਉਸਦਾ ਕੰਮ ਖਤਮ ਹੋ ਜਾਂਦਾ। ਸਵੇਰੇ-ਸਵੇਰੇ ਹੀ ਉਹ ਫੁਰਤੀ ਨਾਲ ਦੁਪਹਿਰ ਤੱਕ ਦਾ ਖਾਣਾ ਬਣਾ ਲੈਂਦੀ ਸੀ। ਬਾਕੀ ਸਮੇਂ ਵੀ ਉਸਦੀ ਸੱਸ ਉਸਨੂੰ ਖਾਲੀ ਨਹੀਂ ਬੈਠਣ ਦਿੰਦੀ ਸੀ। ਕਦੇ ਕਹਿੰਦੀ ਘਰ ਦੀ ਡੂੰਘੀ ਸਫ਼ਾਈ ਕਰ ਲਓ, ਕਦੇ ਕਹਿੰਦੀ ਮੇਰੀ ਅਲਮਾਰੀ ਸਾਫ਼ ਕਰ ਦਿਓ, ਕਦੇ ਕਹਿੰਦੀ ਫਰਿੱਜ ਦੀ ਸਫ਼ਾਈ ਕਰ ਦਿਓ ਤਾਂ ਕਦੇ ਕਹਿੰਦੀ ਬਾਥਰੂਮ ਸਾਫ਼ ਕਰ ਦਿਓ। ਇਸ ਤਰ੍ਹਾਂ ਉਹ ਹਰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਕੱਢ ਦਿੰਦੀ। ਨੇਹਾ ਨੂੰ ਵੀ ਇਸ ਗੱਲ ਨਾਲ ਕੋਈ ਪਰੇਸ਼ਾਨੀ ਨਹੀਂ ਸੀ। ਉਸਨੂੰ ਲੱਗਦਾ ਸੀ ਕਿ ਜਿੰਨਾ ਜ਼ਿਆਦਾ ਕੰਮ ਕਰੇਗੀ, ਉਨਾ ਹੀ ਐਕਟਿਵ ਰਹੇਗੀ ਅਤੇ ਵੈਸੇ ਵੀ ਸਵੇਰੇ 4 ਵਜੇ ਉੱਠ ਕੇ ਉਹ ਯੋਗ ਕਰਦੀ ਸੀ, ਜਿਸ ਨਾਲ ਉਸਨੂੰ ਬਾਕੀ ਕੰਮ ਕਰਨ ਲਈ ਵੀ ਊਰਜਾ ਮਿਲ ਜਾਂਦੀ ਸੀ। ਪਰ ਅੱਜ ਸੱਸ ਅਜਿਹੀ ਝੂਠੀ ਸ਼ਿਕਾਇਤ ਕਰ ਰਹੀ ਸੀ ਕਿ ਉਹ ਦੰਗ ਰਹਿ ਗਈ ਸੀ। ਸ਼ੁਰੂ ਤੋਂ ਹੀ ਉਹ ਸੱਸ ਦੇ ਕਹੇ ਮੁਤਾਬਕ ਚੱਲ ਰਹੀ ਸੀ, ਫਿਰ ਵੀ ਉਸਦੀ ਸੱਸ ਰਿਸ਼ਤੇਦਾਰਾਂ ਨਾਲ ਸ਼ਿਕਾਇਤ ਕਰ ਰਹੀ ਸੀ। ਉਸਦਾ ਮਨ ਭਰ ਆਇਆ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸਨੇ ਸੋਚ ਲਿਆ ਕਿ ਜਦੋਂ ਸੱਸ ਦੇ ਕਹੇ ਮੁਤਾਬਕ ਚੱਲਣ ਦੇ ਬਾਅਦ ਵੀ ਇਹ ਸਭ ਸੁਣਨਾ ਪੈ ਰਿਹਾ ਹੈ ਤਾਂ ਕਿਉਂ ਨਾ ਆਪਣੀ ਮਰਜ਼ੀ ਨਾਲ ਜੀਵਨ ਜੀਆ ਜਾਵੇ। ਉਹ ਕਾਫ਼ੀ ਦੇਰ ਤੱਕ ਸੋਚਦੀ ਰਹੀ ਕਿ ਅੱਗੇ ਉਸਨੂੰ ਕੀ ਕਰਨਾ ਹੈ। ਫਿਰ ਉਸਨੇ ਆਪਣੇ ਪਤੀ ਅਰਜੁਨ ਨੂੰ ਫੋਨ ਕਰਕੇ ਸਭ ਕੁਝ ਦੱਸਿਆ। ਅਰਜੁਨ ਹੈਰਾਨੀ ਨਾਲ ਬੋਲਿਆ, ਮੈਨੂੰ ਵੀ ਕੁਝ ਦਿਨਾਂ ਤੋਂ ਕੋਈ ਰਿਸ਼ਤੇਦਾਰ ਫੋਨ ਕਰਦਾ ਹੈ ਤਾਂ ਕਹਿੰਦਾ ਹੈ ਕਿ ਤੂੰ ਆਪਣੀ ਪਤਨੀ ਨੂੰ ਸਮਝਾਉਂਦਾ ਕਿਉਂ ਨਹੀਂ, ਉਹ ਸਾਰਾ ਦਿਨ ਫੋਨ ਕਿਉਂ ਚਲਾਉਂਦੀ ਰਹਿੰਦੀ ਹੈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਲੋਕ ਅਜਿਹਾ ਕਿਉਂ ਬੋਲ ਰਹੇ ਹਨ। ਮੈਨੂੰ ਲੱਗਿਆ ਕਿ ਸ਼ਾਇਦ ਉਹਨਾਂ ਨੇ ਤੈਨੂੰ ਆਨਲਾਈਨ ਦੇਖਿਆ ਹੋਵੇਗਾ, ਇਸ ਲਈ ਅਜਿਹਾ ਬੋਲ ਰਹੇ ਹਨ ਅਤੇ ਮੈਂ ਜ਼ਿਆਦਾ ਧਿਆਨ ਹੀ ਨਹੀਂ ਦਿੱਤਾ। ਹੁਣ ਮੈਨੂੰ ਸਮਝ ਆ ਰਿਹਾ ਹੈ ਕਿ ਮੰਮੀ ਹੀ ਸਭ ਨੂੰ ਫੋਨ ਕਰਕੇ ਇਹ ਗੱਲ ਦੱਸਦੀ ਰਹਿੰਦੀ ਹੈ, ਇਸ ਲਈ ਹੁਣ ਮੰਮੀ ਨੂੰ ਤਾਂ ਸਬਕ ਸਿਖਾਉਣਾ ਹੀ ਪਵੇਗਾ। ਤਾਂ ਨੇਹਾ ਨੇ ਕਿਹਾ, ਮੈਂ ਤੁਹਾਨੂੰ ਦੱਸਦੀ ਹਾਂ ਕਿ ਕੀ ਕਰਨਾ ਹੈ। ਹੌਲੀ-ਹੌਲੀ ਉਸਨੇ ਆਪਣੀ ਸਾਰੀ ਗੱਲ ਪਤੀ ਨੂੰ ਦੱਸ ਦਿੱਤੀ। ਅਰਜੁਨ ਨੇ ਕਿਹਾ, ਠੀਕ ਹੈ, ਮੈਂ ਅਜਿਹਾ ਹੀ ਕਰਾਂਗਾ। ਸ਼ਾਮ ਨੂੰ ਅਰਜੁਨ ਘਰ ਆਇਆ ਤਾਂ ਕਹਿਣ ਲੱਗਾ, ਮੰਮੀ, ਕੱਲ੍ਹ ਮਾਮੀ ਦਾ ਫੋਨ ਆਇਆ ਸੀ। ਉਹ ਕਹਿ ਰਹੀ ਸੀ ਕਿ ਨੇਹਾ ਅੱਜ-ਕੱਲ੍ਹ ਸਾਰਾ ਦਿਨ ਫੋਨ ਚਲਾਉਂਦੀ ਰਹਿੰਦੀ ਹੈ। ਸ਼ਕੁੰਤਲਾ ਜੀ ਝੱਟ ਬੋਲ ਪਈ, ਹਾਂ ਬੇਟਾ। ਮੈਂ ਤਾਂ ਨੂੰਹ ਦੀ ਫੋਨ ਚਲਾਉਣ ਦੀ ਆਦਤ ਤੋਂ ਪਰੇਸ਼ਾਨ ਹੋ ਗਈ ਹਾਂ। ਇਹ ਤਾਂ ਜਦੋਂ ਮਨ ਕਰਦਾ ਹੈ ਫੋਨ ਚਲਾਉਣ ਲੱਗ ਪੈਂਦੀ ਹੈ। ਸਵੇਰੇ-ਸਵੇਰੇ ਦਾਲ ਚੌਲ ਉਬਾਲ ਕੇ ਰੱਖ ਦਿੰਦੀ ਹੈ ਅਤੇ ਬਾਕੀ ਸਾਰਾ ਦਿਨ ਇੰਝ ਹੀ ਬਰਬਾਦ ਕਰਦੀ ਰਹਿੰਦੀ ਹੈ। ਇਸ ਤੋਂ ਚੰਗਾ ਕੋਈ ਢੰਗ ਦਾ ਕੰਮ ਕਰ ਲਵੇ। ਅਰਜੁਨ ਹੱਸਦੇ ਹੋਏ ਬੋਲਿਆ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਮੰਮੀ। ਇਸ ਤਰ੍ਹਾਂ ਫੋਨ ਵਿੱਚ ਸਮਾਂ ਬਰਬਾਦ ਕਰਨ ਨਾਲੋਂ ਚੰਗਾ ਹੈ ਇਹ ਕੋਈ ਢੰਗ ਦਾ ਕੰਮ ਕਰ ਲਵੇ। ਨੇਹਾ ਚੁੱਪਚਾਪ ਉੱਥੇ ਹੀ ਖੜ੍ਹੀ ਸੀ। ਸ਼ਕੁੰਤਲਾ ਜੀ ਨੂੰ ਬਹੁਤ ਮਜ਼ਾ ਆ ਰਿਹਾ ਸੀ ਕਿ ਬੇਟਾ ਵੀ ਉਹਨਾਂ ਦੀ ਗੱਲ ਤੇ ਯਕੀਨ ਕਰ ਰਿਹਾ ਹੈ। ਨੇਹਾ ਵਿਰੋਧ ਵਿੱਚ ਕੁਝ ਬੋਲ ਨਹੀਂ ਰਹੀ ਸੀ ਤਾਂ ਉਹਨਾਂ ਨੂੰ ਥੋੜ੍ਹਾ ਅਜੀਬ ਜਿਹਾ ਤਾਂ ਲੱਗ ਰਿਹਾ ਸੀ, ਪਰ ਫਿਲਹਾਲ ਉਹਨਾਂ ਨੂੰ ਮਜ਼ਾ ਆ ਰਿਹਾ ਸੀ। ਤਾਂ ਅਰਜੁਨ ਨੇ ਕਿਹਾ, ਮੰਮੀ, ਮੈਂ ਇਸ ਦਾ ਜਲਦੀ ਹੀ ਕੋਈ ਢੰਗ ਦਾ ਹੱਲ ਸੋਚਦਾ ਹਾਂ, ਫਿਰ ਤੁਹਾਨੂੰ ਦੱਸਾਂਗਾ। ਉਸਦੀ ਮਾਂ ਮਨ ਹੀ ਮਨ ਬਹੁਤ ਖੁਸ਼ ਹੋ ਰਹੀ ਸੀ ਕਿ ਨੂੰਹ ਵੀ ਵਿਰੋਧ ਵਿੱਚ ਕੁਝ ਬੋਲ ਨਹੀਂ ਰਹੀ। ਨੇਹਾ ਚੁੱਪਚਾਪ ਉੱਥੋਂ ਹਟ ਗਈ। ਉਸਦੀ ਸੱਸ ਨੂੰ ਲੱਗਿਆ ਕਿ ਨੂੰਹ ਵਿੱਚ ਸਵੈਮਾਨ ਨਾਮ ਦੀ ਚੀਜ਼ ਹੀ ਨਹੀਂ, ਜੋ ਮੇਰੇ ਖਿਲਾਫ ਕੁਝ ਬੋਲ ਨਹੀਂ ਰਹੀ। ਉਹਨਾਂ ਨੂੰ ਲੱਗਣ ਲੱਗਾ ਕਿ ਨੂੰਹ ਉਹਨਾਂ ਤੋਂ ਡਰਦੀ ਹੈ, ਇਸ ਲਈ ਡਰ ਦੇ ਮਾਰੇ ਉਹਨਾਂ ਦਾ ਵਿਰੋਧ ਨਹੀਂ ਕਰ ਰਹੀ। ਉਸ ਦਿਨ ਤੋਂ ਉਹਨਾਂ ਦੀ ਹਿੰਮਤ ਹੋਰ ਵੀ ਵੱਧ ਗਈ। ਹੁਣ ਤਾਂ ਉਹ ਨੇਹਾ ਦੇ ਸਾਹਮਣੇ ਹੀ ਫੋਨ ਤੇ ਕਹਿਣ ਲੱਗੀ ਕਿ ਨੂੰਹ ਤਾਂ ਕੋਈ ਕੰਮ ਢੰਗ ਨਾਲ ਕਰਦੀ ਹੀ ਨਹੀਂ, ਮੈਂ ਤਾਂ ਇਸ ਨੂੰ ਕੁਝ ਕਹਿੰਦੀ ਨਹੀਂ।
ਤਾਂ ਇਹੀ ਇਸ ਗੱਲ ਦਾ ਫਾਇਦਾ ਉਠਾ ਲੈਂਦੀ ਹੈ ਅਤੇ ਸਾਰਾ ਦਿਨ ਫੋਨ ਹੀ ਚਲਾਉਂਦੀ ਰਹਿੰਦੀ ਹੈ। ਨੇਹਾ ਕੁਝ ਨਹੀਂ ਬੋਲਦੀ ਸੀ, ਬਸ ਚੁੱਪਚਾਪ ਆਪਣਾ ਕੰਮ ਵਿੱਚ ਲੱਗੀ ਰਹਿੰਦੀ ਸੀ। ਹੌਲੀ-ਹੌਲੀ 10 ਦਿਨ ਬੀਤ ਗਏ। ਐਤਵਾਰ ਦਾ ਦਿਨ ਸੀ। ਸਵੇਰੇ-ਸਵੇਰੇ ਅਰਜੁਨ ਉੱਠਿਆ ਤਾਂ ਗੁੱਸੇ ਨਾਲ ਚੀਕਣ ਲੱਗਾ। ਉਸਦੀ ਚੀਕਣ ਦੀ ਆਵਾਜ਼ ਸੁਣ ਕੇ ਉਸਦੀ ਮਾਂ ਆਪਣੇ ਕਮਰੇ ਵਿੱਚੋਂ ਬਾਹਰ ਆਈ। ਅਰਜੁਨ ਚੀਕਦਾ ਹੋਇਆ ਕਹਿ ਰਿਹਾ ਸੀ, ਤੂੰ ਤਾਂ ਸਵੇਰੇ-ਸਵੇਰੇ ਹੀ ਫੋਨ ਚਲਾਉਣ ਲਈ ਬੈਠ ਗਈ। ਉਸਦੀ ਮਾਂ ਖੁਸ਼ ਹੋ ਗਈ ਅਤੇ ਕਹਿਣ ਲੱਗੀ, ਹਾਂ ਬੇਟਾ, ਦੇਖ ਤੂੰ ਆਪਣੀਆਂ ਅੱਖਾਂ ਨਾਲ ਦੇਖ ਲੈ, ਨੂੰਹ ਤਾਂ ਬਸ ਫੋਨ ਹੀ ਚਲਾਉਂਦੀ ਰਹਿੰਦੀ ਹੈ। ਨੇਹਾ ਜੋਸ਼ ਵਿੱਚ ਬੋਲੀ, ਹਾਂ ਤਾਂ ਮੈਂ ਸਵੇਰੇ-ਸਵੇਰੇ ਸਾਰਾ ਕੰਮ ਜਲਦੀ ਨਿਪਟਾ ਲੈਂਦੀ ਹਾਂ, ਤਾਂ ਬਾਕੀ ਦਿਨ ਫੋਨ ਨਾ ਚਲਾਵਾਂ ਤਾਂ ਹੋਰ ਕੀ ਕਰਾਂਗੀ? ਤਾਂ ਅਰਜੁਨ ਗੁੱਸੇ ਵਿੱਚ ਬੋਲਿਆ, ਅਜਿਹਾ ਨਹੀਂ ਹੋ ਸਕਦਾ, ਤੇਰੀ ਫੋਨ ਚਲਾਉਣ ਦੀ ਆਦਤ ਨਾਲ ਅਸੀਂ ਸਾਰੇ ਪਰੇਸ਼ਾਨ ਹੋ ਗਏ ਹਾਂ। ਸ਼ਕੁੰਤਲਾ ਜੀ ਨੇ ਕਿਹਾ, ਬਿਲਕੁਲ ਠੀਕ ਕਹਿ ਰਿਹਾ ਹੈ ਬੇਟਾ, ਕੰਮ ਨੂੰ ਨਜ਼ਰਅੰਦਾਜ਼ ਕਰਕੇ ਇਹ ਬਸ ਫੋਨ ਹੀ ਚਲਾਉਂਦੀ ਰਹਿੰਦੀ ਹੈ। ਤਾਂ ਅਰਜੁਨ ਨੇ ਕਿਹਾ, ਕੱਲ੍ਹ ਮਹੀਨੇ ਦੀ ਪਹਿਲੀ ਤਰੀਕ ਹੈ ਅਤੇ ਮੈਂ ਤੇਰੇ ਲਈ ਇੱਕ ਨੌਕਰੀ ਲੱਭ ਲਈ ਹੈ, ਤੂੰ ਨੌਕਰੀ ਜੁਆਇਨ ਕਰ ਲੈ। ਖਾਲੀ ਸਾਰਾ ਦਿਨ ਫੋਨ ਚਲਾਉਣ ਨਾਲ ਕੁਝ ਨਹੀਂ ਹੁੰਦਾ, ਇਸ ਤੋਂ ਚੰਗਾ ਕੁਝ ਪੈਸੇ ਕਮਾ ਲੈ ਤਾਂ ਘਰ ਚਲਾਉਣ ਵਿੱਚ ਮੇਰੀ ਮਦਦ ਹੋ ਜਾਵੇਗੀ। ਇਹ ਸੁਣ ਕੇ ਉਸਦੀ ਮਾਂ ਹੈਰਾਨ ਹੋ ਗਈ ਅਤੇ ਕਹਿਣ ਲੱਗੀ, ਪਰ ਬੇਟਾ, ਮੈਂ ਤਾਂ ਚਾਹੁੰਦੀ ਸੀ ਕਿ ਨੂੰਹ ਨੌਕਰੀ ਨਾ ਕਰੇ। ਅਰਜੁਨ ਨੇ ਕਿਹਾ, ਨਹੀਂ ਮੰਮੀ, ਇਸ ਲਈ ਇਹੀ ਠੀਕ ਹੋਵੇਗਾ, ਇਹ ਘਰੋਂ ਬਾਹਰ ਨਿਕਲੇ ਅਤੇ ਨੌਕਰੀ ਕਰੇ। ਇੰਝ ਸਾਰਾ ਦਿਨ ਫੋਨ ਚਲਾਉਣ ਨਾਲ ਕੀ ਮਿਲੇਗਾ? ਇਸ ਤੋਂ ਚੰਗਾ ਇਹ ਬਾਹਰ ਨਿਕਲ ਕੇ ਕਮਾਈ ਕਰੇ। ਵੈਸੇ ਵੀ ਇਹ ਘਰ ਵਿੱਚ ਹੋਣ ਦੇ ਬਾਵਜੂਦ ਸਵੇਰੇ-ਸਵੇਰੇ ਹੀ ਦਾਲ ਚੌਲ ਉਬਾਲ ਕੇ ਰੱਖ ਦਿੰਦੀ ਹੈ, ਤਾਂ ਇਹ ਸਵੇਰੇ-ਸਵੇਰੇ ਦਾਲ ਚੌਲ ਉਬਾਲ ਕੇ ਰੱਖੇਗੀ ਅਤੇ ਫਿਰ ਨੌਕਰੀ ਕਰਨ ਨਿਕਲ ਜਾਵੇਗੀ। ਨਿਰਮਲਾ ਜੀ ਨੇ ਕਿਹਾ, ਨਹੀਂ ਬੇਟਾ, ਮੈਂ ਦੇਖ ਲਵਾਂਗੀ ਨਾ ਕਿ ਇਹ ਫੋਨ ਕਿਵੇਂ ਚਲਾਉਂਦੀ ਹੈ। ਜਦੋਂ ਇਹ ਫੋਨ ਚਲਾਉਣ ਲੱਗੇਗੀ, ਮੈਂ ਇਸਨੂੰ ਮਨ੍ਹਾ ਕਰ ਦਿਆਂਗੀ, ਪਰ ਤੂੰ ਇਸਨੂੰ ਬਾਹਰ ਨਿਕਲ ਕੇ ਨੌਕਰੀ ਕਰਨ ਲਈ ਨਾ ਬੋਲ। ਮੈਂ ਘਰ ਵਿੱਚ ਇਕੱਲੀ ਕੀ ਕਰਾਂਗੀ? ਅਰਜੁਨ ਨੇ ਕਿਹਾ, ਮੰਮੀ, ਵੈਸੇ ਵੀ ਇਸਦੇ ਹੋਣ ਦੇ ਬਾਵਜੂਦ ਤੁਹਾਨੂੰ ਇਕੱਲੇ ਹੀ ਰਹਿਣਾ ਪੈਂਦਾ ਹੈ, ਕਿਉਂਕਿ ਇਹ ਤਾਂ ਸਾਰਾ ਦਿਨ ਫੋਨ ਚਲਾਉਂਦੀ ਹੈ। ਤੁਸੀਂ ਪਹਿਲਾਂ ਵੀ ਘਰ ਵਿੱਚ ਇਕੱਲੇ ਰਹਿੰਦੇ ਸੀ ਅਤੇ ਰਿਸ਼ਤੇਦਾਰ ਤਾਂ ਹਨ ਕਿ ਗੱਲਬਾਤ ਕਰਨ ਲਈ। ਤੁਸੀਂ ਆਪਣੇ ਮਨ ਦੀਆਂ ਗੱਲਾਂ ਰਿਸ਼ਤੇਦਾਰਾਂ ਨਾਲ ਕਰਕੇ ਆਪਣਾ ਮਨ ਹਲਕਾ ਕਰਦੇ ਰਹੋ। ਬੇਕਾਰ ਵਿੱਚ ਇਸਨੂੰ ਘਰ ਬਿਠਾ ਕੇ ਰੱਖਣ ਨਾਲ ਕੀ ਫਾਇਦਾ? ਇੰਨਾ ਕਹਿਣ ਮਗਰੋਂ ਉਸ ਨੇ ਨੇਹਾ ਵੱਲ ਦੇਖਿਆ। ਨੇਹਾ ਦੀਆਂ ਅੱਖਾਂ ਵਿੱਚ ਸ਼ਰਾਰਤੀ ਚਮਕ ਸੀ। ਸ਼ਕੁੰਤਲਾ ਜੀ ਨੇ ਲੱਖ ਕੋਸ਼ਿਸ਼ ਕੀਤੀ, ਪਰ ਅਰਜੁਨ ਦੇ ਸਾਹਮਣੇ ਹਾਰ ਗਈ। ਉਹਨਾਂ ਦਾ ਇਹੀ ਕਹਿਣਾ ਸੀ ਕਿ ਹੁਣ ਤਾਂ ਨੇਹਾ ਨੂੰ ਸੁਧਾਰਨ ਲਈ ਉਸਨੂੰ ਨੌਕਰੀ ਤੇ ਭੇਜਣਾ ਹੀ ਪਵੇਗਾ। ਆਖਰਕਾਰ ਸ਼ਕੁੰਤਲਾ ਜੀ ਨੂੰ ਚੁੱਪ ਕਰਨਾ ਪਿਆ। ਇੱਧਰ ਨੇਹਾ ਬਹੁਤ ਖੁਸ਼ ਸੀ ਕਿਉਂਕਿ ਉਹ ਤਾਂ ਸ਼ੁਰੂ ਤੋਂ ਹੀ ਨੌਕਰੀ ਕਰਨਾ ਚਾਹੁੰਦੀ ਸੀ, ਪਰ ਸੱਸ ਨੇ ਮਨ੍ਹਾ ਕੀਤਾ ਸੀ। ਪਰ ਹੁਣ ਜਦੋਂ ਉਸਨੇ ਦੇਖਿਆ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਬੁਰਾਈ ਸੁਣਨੀ ਪੈ ਰਹੀ ਹੈ, ਤਾਂ ਉਸਨੇ ਆਪਣੇ ਮਨ ਮੁਤਾਬਕ ਕੰਮ ਕਰਨ ਦਾ ਫੈਸਲਾ ਕਰ ਲਿਆ, ਪਰ ਥੋੜ੍ਹੇ ਵੱਖਰੇ ਤਰੀਕੇ ਨਾਲ, ਤਾਂ ਜੋ ਸ਼ਕੁੰਤਲਾ ਜੀ ਆਪਣੇ ਬੇਟੇ ਨਾਲ ਸ਼ਿਕਾਇਤ ਨਾ ਕਰ ਸਕਣ ਕਿ ਨੂੰਹ ਆਪਣੀ ਮਨਮਰਜ਼ੀ ਕਰ ਰਹੀ ਹੈ। ਇਸ ਲਈ ਉਸਨੇ ਜਾਣ-ਬੁੱਝ ਕੇ ਸਾਰੀ ਯੋਜਨਾ ਆਪਣੇ ਪਤੀ ਨੂੰ ਸਮਝਾਈ ਸੀ ਅਤੇ ਅਰਜੁਨ ਨੇ ਵੀ ਬਹੁਤ ਵਧੀਆ ਢੰਗ ਨਾਲ ਨਾਟਕ ਕਰਕੇ ਆਪਣੀ ਮਾਂ ਨੂੰ ਸਬਕ ਸਿਖਾ ਦਿੱਤਾ। ਇਸ ਤਰੀਕੇ ਨਾਲ ਕਿ ਹੁਣ ਸ਼ਕੁੰਤਲਾ ਜੀ ਕਿਸੇ ਨਾਲ ਸ਼ਿਕਾਇਤ ਵੀ ਨਹੀਂ ਕਰ ਸਕਦੀ ਸੀ ਕਿ ਨੂੰਹ ਉਹਨਾਂ ਦੀ ਗੱਲ ਨਾ ਮੰਨ ਕੇ ਜ਼ਬਰਦਸਤੀ ਨੌਕਰੀ ਕਰਨ ਲਈ ਨਿਕਲ ਗਈ। ਅਗਲੇ ਦਿਨ ਸਵੇਰੇ-ਸਵੇਰੇ ਜਦੋਂ ਰਸੋਈ ਦੇ ਕੰਮ ਨਿਪਟਾ ਕੇ ਨੇਹਾ ਤਿਆਰ ਹੋ ਕੇ ਕਮਰੇ ਵਿੱਚੋਂ ਬਾਹਰ ਨਿਕਲੀ ਤਾਂ ਸੱਸ ਦਾ ਚਿਹਰਾ ਉਤਰਿਆ ਹੋਇਆ ਸੀ। ਪਰ ਹੁਣ ਕੁਝ ਵੀ ਬਦਲਣ ਵਾਲਾ ਨਹੀਂ ਸੀ ਕਿਉਂਕਿ ਉਹਨਾਂ ਨੇ ਹੀ ਆਪਣੀ ਨੂੰਹ ਦੀ ਕਦਰ ਨਹੀਂ ਕੀਤੀ, ਸੋ ਹੁਣ ਨੂੰਹ ਨੇ ਵੀ ਆਪਣੇ ਸੁਪਨਿਆਂ ਤੇ ਹੀ ਧਿਆਨ ਕੇਂਦਰਿਤ ਕਰਨ ਦਾ ਮਨ ਬਣਾ ਲਿਆ ਸੀ। ਨੇਹਾ ਦੇ ਚਿਹਰੇ ਤੇ ਆਤਮ ਵਿਸ਼ਵਾਸ ਦੀ ਮੁਸਕਾਨ ਸੀ। ਹੁਣ ਉਹ ਆਪਣੇ ਆਪ ਨੂੰ ਕਮਜ਼ੋਰ ਨਹੀਂ ਸਮਝ ਰਹੀ ਸੀ, ਸਗੋਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਰਾਹ ਤੇ ਵੱਧ ਚੁੱਕੀ ਸੀ। ਸੱਸ ਲਈ ਇਹ ਇੱਕ ਚੁੱਪਚਾਪ ਸਬਕ ਸੀ ਕਿ ਰਿਸ਼ਤਿਆਂ ਵਿੱਚ ਸਤਿਕਾਰ ਸਭ ਤੋਂ ਜ਼ਰੂਰੀ ਹੁੰਦਾ ਹੈ। ਜੇ ਨੂੰਹ ਦੀ ਮਿਹਨਤ ਅਤੇ ਤਿਆਗ ਨੂੰ ਨਜ਼ਰਅੰਦਾਜ਼ ਕੀਤਾ ਜਾਵੇ ਤਾਂ ਇੱਕ ਦਿਨ ਉਹ ਆਪਣੇ ਰਾਹ ਖੁਦ ਚੁਣ ਲੈਂਦੀ ਹੈ। ਦੋਸਤੋ, ਘਰ ਪਰਿਵਾਰ ਵਿੱਚ ਪਿਆਰ ਅਤੇ ਸਤਿਕਾਰ ਹੀ ਰਿਸ਼ਤਿਆਂ ਨੂੰ ਮਜ਼ਬੂਤ ਰੱਖਦੇ ਹਨ। ਜੇ ਸ਼ਿਕਾਇਤਾਂ ਅਤੇ ਤਾਅਨੇ ਦਿੱਤੇ ਜਾਣ ਤਾਂ ਆਪਣਾ ਹੀ ਵਿਸ਼ਵਾਸ ਅਤੇ ਅਪਣੱਤ ਗੁਆਉਣਾ ਪੈਂਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।